ਸੰਗਤ ਜਨ, ਆਓ ਬਾਣੀ ਪੜ੍ਹਦੇ ਹਾਂ, ਬਾਣੀ ਵਿਚਾਰਦੇ ਹਾਂ, ਸ਼ਬਦ ਨਾਲ ਜੁੜਦੇ ਹਾਂ। ਅੱਜ ਦਾ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ 429 ਤੇ ਸੁਭਾਈਮਾਨ ਹੈ। ਤੀਜੀ ਪਾਤਸ਼ਾਹੀ ਦੀ ਅਸ਼ਟਪਦੀ ਹੈ। ਇਸ ਅਸ਼ਟਪਦੀ ਦਾ ਜੋ ਮੇਨ ਥੀਮ ਹੈ ਨਾ, ਉਹ ਹੈ ਕਿ ਅਸੀਂ ਆਪਣੇ ਆਪ ਨੂੰ ਮਾਲਕ ਤੋਂ ਵੱਖਰਾ ਮੰਨਿਆ ਹੋਇਆ ਹੈ, ਵੱਖਰੀ ਹੋਂਦ। ਇਹਦੇ ਵਾਸਤੇ ਗੁਰੂ ਜੀ ਨੇ ਸ਼ਬਦ ਕੀ ਵਰਤਿਆ? ਜਾਤ। ਦੇਖੋ, ਆਪਾਂ ਸ਼ਬਦ ਵਰਤਦੇ ਹਾਂ ਨਾ ਜਾਤ, ਜਾਤੀ 'ਚ ਨਹੀਂ। ਉਹਦੇ ਅੱਖਰੀ ਅਰਥ ਇੱਕ ਤੇ ਜਾਤੀ ਆਪਾਂ ਮੰਨਦੇ ਹਾਂ ਵੀ ਆਹ ਇਸ ਜਾਤੀ ਦਾ, ਇਸ ਜਾਤੀ ਦਾ ਹੈ, ਪਰ ਉਹ ਆਪਾਂ ਜੇ ਉਹਦਾ ਭਾਵ ਅਰਥ ਲਾਈਏ, ਉਹਦੀ ਸਮਝ ਲਾਈਏ ਉਸ ਦੀ, ਤੇ ਉਹ ਅੱਖਰ ਦੇ ਅੱਖਰੀ ਅਰਥ ਬਣ ਜਾਂਦੇ ਹੈ ਕਿ ਵੱਖਰਾਪਣ, ਅੱਡੋ ਅੱਡੀ ਹੋਂਦ। ਸੋ ਗੁਰੂ ਜੀ ਨੇ ਇਸ ਜਾਤ ਸ਼ਬਦ ਨੂੰ ਬਾਣੀ ਵਿੱਚ ਇਸ ਵਾਸਤੇ ਵੀ ਵਰਤਿਆ ਹੈ। ਸੋ ਆਪਾਂ ਜਦੋਂ ਬਾਣੀ ਪੜ੍ਹਾਂਗੇ, ਅਨੇਕਾਂ ਸ਼ਬਦਾਂ ਦੀ, ਇੱਕ ਸ਼ਬਦ ਦੀ ਕਈ ਥਾਂ ਤੇ ਵਰਤੋਂ, ਕਈ ਸ਼ਬਦਾਂ ਦੀ ਇੱਕ ਅਰਥ ਵਾਸਤੇ ਵਰਤੋਂ ਇਹ ਗੁਰੂ ਸਾਹਿਬ ਜੀ ਵਰਤਦੇ ਹੈ। ਬਸ ਆਪਾਂ ਜਿਵੇਂ ਬਾਣੀ ਪੜ੍ਹਦੇ ਜਾਵਾਂਗੇ, ਜਿਵੇਂ ਸਾਨੂੰ ਸਮਝ ਆਉਂਦਾ ਜਾਏਗਾ। ਸੋ ਆਓ ਆਪਾਂ ਬਾਣੀ ਵਿਚਾਰੀਏ। ਆਸਾ ਮਹਲਾ ਤੀਜਾ। ਸਬਦੋਂ ਹੀ ਭਗਤ ਜਾਪਦੇ, ਜਿਨ ਕੀ ਬਾਣੀ ਸੱਚੀ ਹੋਏ। ਗੁਰੂ ਦੇ ਸ਼ਬਦ ਦੀ ਬਰਕਤ ਨਾਲ ਹੀ ਜਿਹੜੇ ਭਗਤ ਨੇ ਉਹ ਜਗਤ ਵਿੱਚ ਉਜਾਗਰ ਹੁੰਦੇ ਹੈ। ਕਿਉਂ? ਕਿਉਂਕਿ ਉਹ ਹਮੇਸ਼ਾ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਨਾਲ ਜੁੜੇ ਰਹਿੰਦੇ ਆ। ਦੇਖੋ ਨਾ, ਉਹ ਜਿਹੜਾ ਬੰਦਾ ਪਰਮਾਤਮਾ ਦੇ ਰਾਹ ਤੁਰ ਪਿਆ ਨਾ, ਉਹ ਹਰ ਸਮੇਂ ਪਰਮਾਤਮਾ ਦੀਆਂ ਹੀ ਗੱਲਾਂ ਕਰੇਗਾ। ਉਹਦੀ ਸੋਚ ਵਿਚਾਰ, ਉਹਦੀ ਕਿਰਤ, ਸਭ ਕੁਝ ਪਰਮਾਤਮਾ ਦੇ ਅਨੁਸਾਰ ਹੀ ਹੋਏਗਾ। ਐਸਾ ਕਿਉਂ ਹੋ ਜਾਂਦਾ ਹੈ? ਵਿੱਚੋਂ ਆਪ ਗਿਆ ਨਾਉ ਮੰਨਿਆ, ਸੱਚ ਮਿਲਾਵਾ ਹੋਏ। ਜਦੋਂ ਅਸੀਂ ਗੁਰੂ ਦੀ ਬਾਣੀ ਰਾਹੀਂ ਉਸ ਮਾਲਕ ਨੂੰ ਸਮਝਣਾ ਸ਼ੁਰੂ ਕਰ ਦਿੰਦੇ ਆ ਨਾ, ਵਿੱਚੋਂ ਆਪ ਗਿਆ, ਇਹ ਸਾਡੀ ਜਿਹੜੀ ਵੱਖਰੀ ਹੋਂਦ ਅਸੀਂ ਆਪਣੀ ਮੰਨੀ ਹੋਈ ਆ, ਆਪਣੇ ਆਪ ਨੂੰ ਹਉਮੈ ਕਹੀਏ ਆਪਾਂ ਇਸ ਨੂੰ, ਇਹ ਵਿੱਚੋਂ ਨਿਕਲ ਜਾਂਦੀ ਹੈ। ਕਿਉਂ? ਨਾਉ ਮੰਨਿਆ, ਕਿਉਂਕਿ ਉਸ ਮਾਲਕ ਦੀ ਹੋਂਦ ਨੂੰ ਬੰਦਾ ਮੰਨ ਲੈਂਦਾ। ਉਹਨੂੰ ਇਹ ਸਮਝ ਪੈ ਜਾਂਦੀ ਹੈ ਕਿ ਮਾਲਕ ਹੀ ਸਭ ਕੁਝ ਹੈ, ਇਹ ਸਰੀਰ ਵੀ ਉਹਦਾ ਹੈ, ਇਹਦੇ ਵਿੱਚ ਜਿੰਦ ਵੀ ਉਹਦੀ ਹੈ, ਜੋ ਕੁਝ ਕਰ ਰਿਹਾ ਉਹ ਵੀ ਉਹ ਹੈ, ਸਾਰਾ ਵਰਤਾਰਾ ਉਹੀ ਹੈ। ਇਹ ਗੱਲ ਮੰਨ ਲੈਂਦਾ ਹੈ ਤੇ ਫਿਰ ਸੱਚ ਨਾਲ ਜੁੜ ਜਾਂਦਾ। ਸੱਚ ਮਿਲਾਵਾ ਹੋਏ, ਸੱਚ ਦੇ ਵਿੱਚ ਉਹਦਾ ਜੋੜ ਬਣ ਜਾਂਦਾ, ਸੱਚ ਦੇ ਵਿੱਚ ਉਹਦਾ ਪਿਆਰ ਪੈ ਜਾਂਦਾ, ਸੱਚ ਦੇ ਵਿੱਚ ਉਹਦੀ ਸੁਰਤ ਜੁੜ ਜਾਂਦੀ ਹੈ।
ਹੁਣ ਗੁਰੂ ਜੀ ਇਸ ਸਾਰੀ ਜਿਹੜੀ ਅਸ਼ਟਪਦੀ ਹੈ, ਉਹਦੇ ਵਿੱਚ ਇਹ ਜਿਹੜੀ ਵੱਖਰੀ ਹੋਂਦ ਹੈ, ਇਹ ਕਿਵੇਂ ਸਾਨੂੰ ਤੰਗ ਕਰ ਰਹੀ ਹੈ, ਇਹਦੇ ਬਾਰੇ ਸਮਝਾ ਰਹੇ ਨੇ। ਹਰ ਹਰ ਨਾਮ ਜਨ ਕੀ ਪਤ ਹੋਏ। ਉਸ ਪਰਮਾਤਮਾ ਦਾ ਨਾਮ ਹੀ ਭਗਤਾਂ ਵਾਸਤੇ ਇੱਜ਼ਤ ਹੈ, ਯਾਨੀ ਉਹ ਹਰ ਟਾਈਮ ਉਹਦੀ ਹੋਂਦ ਨੂੰ ਮੰਨ ਕੇ ਤੁਰਦੇ ਆ, ਇਹੀ ਉਹਨਾਂ ਦੀ ਇੱਜ਼ਤ ਹੈ। ਸਫਲ ਤਿਨਾ ਕਾ ਜਨਮ ਹੈ, ਤਿਨ ਮਾਨੈ ਸਭ ਕੋਏ। ਰਹਾਉ। ਉਹਨਾਂ ਦੀ ਜ਼ਿੰਦਗੀ ਕਾਮਯਾਬ ਹੋ ਜਾਂਦੀ ਹੈ ਔਰ ਹਰੇਕ ਜੀਵ ਉਹਨਾਂ ਦਾ ਆਦਰ ਮਾਣ ਕਰਦਾ ਹੈ। ਕਿਉਂ? ਕਿਉਂਕਿ ਆਪਣੀ ਵੱਖਰੀ ਹੋਂਦ ਨੂੰ ਮਿਟਾ ਦਿੰਦੇ ਆ। ਇਹ ਬੜੀ ਇੱਕ ਗਹਿਰੀ ਸਾਡੇ ਨਾਲ ਇੱਕ ਠੱਗੀ ਹੈ। ਉਹ ਠੱਗੀ ਇਹ ਹੈ ਕਿ ਅਸੀਂ ਆਪਣੇ ਆਪ ਨੂੰ ਪਰਮਾਤਮਾ ਤੋਂ ਲਹਿਦਾ ਸੋਚਦੇ ਹਾਂ। ਦੇਖੋ ਨਾ, ਇਹੀ ਤਾਂ ਚੱਕਰ, ਆਪਾਂ ਸਾਰੇ ਪਰਮਾਤਮਾ ਨੂੰ ਭਾਲ ਰਹੇ ਹਾਂ, ਕੋਈ ਕਿਸੇ ਤਰ੍ਹਾਂ ਲੱਭ ਰਿਹਾ ਹੈ, ਕੋਈ ਕਿਸੇ ਤਰ੍ਹਾਂ ਲੱਭ ਰਿਹਾ ਹੈ। ਕਾਰਨ ਸਿਰਫ ਇੱਕੋ ਹੀ ਹੈ ਕਿ ਅਸੀਂ ਆਪਣੇ ਆਪ ਨੂੰ ਪਰਮਾਤਮਾ ਤੋਂ ਲਹਿਦਾ ਸਮਝਿਆ ਹੋਇਆ ਬਸ। ਇਹੀ ਗੱਲ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਵਿੱਚੋਂ ਸਾਨੂੰ ਸਮਝ ਆਉਂਦੀ ਹੈ, ਪੱਕ ਜਾਂਦੀ ਹੈ ਅੰਦਰ ਕਿ ਮੈਂ ਉਸ ਤੋਂ ਲਹਿਦਾ ਹੋ ਹੀ ਨਹੀਂ ਸਕਦਾ, ਉਹ ਹੈ ਹੀ ਇੱਕੋ, ਉਹੀ ਹੈ ਬਸ। ਜਿਹਨੂੰ ਇਹ ਜਾਚ ਆ ਗਈ, ਉਹ ਬਾਣੀ ਪੜ੍ਹਨੀ ਵੀ ਸੌਖੀ ਸੌਖੀ ਲੱਗੂਗੀ, ਹੋਰ ਗੱਲਾਂ ਸਮਝ ਆਉਣਗੀਆਂ। ਇਹ ਦਿਮਾਗ ਹੈ ਜਿਹੜਾ, ਜਿਹਨੂੰ ਕਹਿੰਦੇ ਆ ਦਸਵਾਂ ਦਵਾਰ। ਦੇਖੋ, ਇਹ ਧਾਰਮਿਕ ਬੋਲੀਆਂ ਨੇ ਸਾਰੀਆਂ। ਦਸਵਾਂ ਦਵਾਰ ਕੀ ਹੈ? ਦਿਮਾਗ। ਗਗਨ ਮੰਡਲ, ਕਬੀਰ ਜੀ ਇਹਨੂੰ ਕਹਿੰਦੇ ਆ ਗਗਨ ਮੰਡਲ, ਯਾਨੀ ਸਰੀਰ ਦੇ ਸਭ ਤੋਂ ਉੱਚੇ ਥਾਂ ਤੇ ਵਿਰਾਜਮਾਨ ਹੈ। ਗਗਨ ਮੰਡਲ ਕਿਹਾ ਇਹਨੂੰ। ਅੱਡੋ ਅੱਡੀ ਧਾਰਮਿਕ ਬੋਲੀਆਂ ਵਰਤੀਆਂ ਜਾਂਦੀਆਂ ਨੇ, ਇਹ ਖੁੱਲ੍ਹ ਜਾਂਦਾ ਫਿਰ। ਦਸਵਾਂ ਦਵਾਰ ਖੁੱਲ੍ਹ ਗਿਆ ਆਪਾਂ ਕਹਿ ਦਿੰਦੇ ਹਾਂ, ਯਾਨੀ ਬੰਦੇ ਦੀ ਸੋਚ ਵਿਚਾਰ ਕਰਨ ਦੀ ਆਦਤ ਬਣ ਗਈ। ਹੁਣ ਗੁਰੂ ਜੀ ਕਹਿੰਦੇ ਇਹ ਐਸਾ ਕਿਉਂ ਹੋ ਰਿਹਾ ਹੈ, ਕਿਉਂ ਬੰਦਾ ਉਲਝਣ ਵਿੱਚ ਪਿਆ ਹੋਇਆ ਹੈ? ਹਉਮੈ ਮੇਰਾ ਜਾਤ ਹੈ, ਅਤ ਕ੍ਰੋਧ ਅਭਿਮਾਨ। ਇਹ ਮੈਂ ਆਪਣੇ ਆਪ ਨੂੰ ਵੱਖਰਾ ਸਮਝਿਆ ਹੋਇਆ ਹੈ। ਇਹ ਜਾਤ, ਯਾਨੀ ਇਹ ਮੇਰੇ ਅੰਦਰ ਵੱਖਰੀ ਜਿਹੜੀ ਹੋਂਦ ਹੈ, ਇਹਨੇ ਮੈਨੂੰ ਮੈਂ ਮੇਰੀ 'ਚ ਫਸਾਇਆ ਹੋਇਆ ਹੈ। ਹਉਮੈ ਮੇਰਾ ਜਾਤ ਹੈ, ਯਾਨੀ ਵੱਖਰੀ ਹੋਂਦ ਨੇ ਹੀ ਮੈਨੂੰ ਮੈਂ ਮੇਰੀ ਵਿੱਚ ਫਸਾਇਆ ਹੈ ਤੇ ਫਿਰ ਇਹਦੇ ਕਰਕੇ ਮੈਨੂੰ ਅਤ ਕ੍ਰੋਧ ਤੇ ਅਭਿਮਾਨ, ਕ੍ਰੋਧ ਨੇ ਮੇਰੇ ਅੰਦਰ ਡੇਰਾ ਲਾਇਆ ਹੋਇਆ ਤੇ ਹੰਕਾਰ ਮੇਰੇ ਅੰਦਰ ਪੈਦਾ ਹੋ ਗਿਆ, ਕਿਉਂਕਿ ਮੈਂ ਆਪਣੇ ਆਪ ਨੂੰ ਹੀ ਸਭ ਕੁਝ ਸਮਝੀ ਬੈਠਾ। ਸ਼ਬਦ ਮਰੈ ਤਾਂ ਜਾਤ ਜਾਏ, ਜੋਤੀ ਜੋਤ ਮਿਲੈ ਭਗਵਾਨ। ਪਰਮਾਤਮਾ ਨੂੰ ਮਿਲਣਾ ਕੀ ਹੈ? ਗੁਰੂ ਜੀ ਕਹਿੰਦੇ ਸ਼ਬਦ ਮਰੈ, ਜੇ ਗੁਰੂ ਦੇ ਸ਼ਬਦ ਰਾਹੀਂ ਆਪਣੀ ਇਸ ਵੱਖਰੀ ਹੋਂਦ ਨੂੰ ਸਮਾਪਤ ਕਰ ਲਿਆ ਜਾਏ ਤਾਂ ਜਾਤ ਜਾਏ, ਸ਼ਬਦ ਮਰੈ, ਜੇ ਮਨ ਨੂੰ ਗੁਰੂ ਦੀ ਬਾਣੀ ਵਿੱਚ ਜੋੜ ਕੇ ਮਾਰ ਲਿਆ ਜਾਵੇ, ਮੈਂ ਮੇਰੀ ਨੂੰ ਮਾਰ ਲਿਆ ਜਾਵੇ, ਤੇ ਵੱਖਰੀ ਹੋਂਦ ਚਲੀ ਜਾਂਦੀ ਹੈ, ਤੇ ਉਹ ਮਾਲਕ ਦੀ ਜੋਤ ਹੀ ਹੈ ਨਾ ਸਾਰੇ ਕਿਤੇ, ਤੇ ਉਹਦੇ ਵਿੱਚ ਸੁਰਤ ਜੁੜ ਜਾਂਦੀ ਹੈ। ਜੋਤੀ ਜੋਤ ਮਿਲੈ ਭਗਵਾਨ, ਸਮਝੋ ਮਾਲਕ ਪ੍ਰਗਟ ਹੋ ਗਿਆ। ਬਾਹਰ ਭਾਲਦੇ ਨਾ ਆਪਾਂ ਅਸੀਂ, ਕੋਈ ਕੁਝ ਕਰਦਾ ਹੈ, ਕੋਈ ਕੁਝ ਬਣਾਉਂਦਾ ਹੈ, ਕੋਈ ਅਕੀਦਾ ਰੱਖਦਾ ਹੈ, ਕੋਈ ਕਿਸੇ ਥਾਂ ਨੂੰ ਮੰਨੀ ਜਾਂਦਾ ਹੈ, ਕੋਈ ਕਿਸੇ ਸਮੇਂ ਨੂੰ ਮੰਨੀ ਜਾਂਦਾ ਹੈ, ਕੋਈ ਕਿਸੇ ਜਗ੍ਹਾ ਨੂੰ ਮੰਨੀ ਜਾਂਦਾ ਹੈ, ਕੋਈ ਕਿਸੇ ਧਾਰਮਿਕ ਅਦਾਰੇ ਨੂੰ ਮੰਨੀ ਜਾਂਦਾ। ਅੱਡੋ ਅੱਡੀ ਉਸ ਮਾਲਕ ਨੂੰ ਭਾਲਦੇ ਫਿਰਦੇ ਹਾਂ। ਜਦੋਂ ਆਪਣੀ ਇਸ ਵੱਖਰੀ ਹੋਂਦ ਨੂੰ ਸਮਾਪਤ ਕਰ ਦੇਵਾਂਗੇ ਤੇ ਮਾਲਕ ਹਾਜ਼ਰ ਹੈ। ਕਿੰਨਾ ਪਿਆਰਾ ਰਾਹ ਹੈ ਜੋ ਬਾਬੇ ਨਾਨਕ ਜੀ ਨੇ ਸਾਨੂੰ ਦੱਸਿਆ, ਪਰ ਇਸ ਸਿੱਖ ਜਗਤ ਨੂੰ ਉਸ ਰਾਹ ਤੋਂ ਥਿੜਕਾ ਦਿੱਤਾ ਗਿਆ। ਕਿਉਂ? ਕਿਉਂਕਿ ਬਾਣੀ ਨਾਲੋਂ ਤੋੜ ਦਿੱਤਾ ਗਿਆ। ਬਾਣੀ ਨਾਲੋਂ ਤੋੜਨ ਵਾਸਤੇ ਕਿੰਨਾ ਕੁਝ ਹੋਇਆ, ਉਹਦਾ ਜ਼ਿਕਰ ਹੀ ਚੱਲ ਰਿਹਾ ਸਾਰੇ ਕਿਤੇ। ਅੱਜ ਜੋ ਅਸੀਂ ਦੇਖ ਰਹੇ ਹਾਂ, ਦੇਖੋ ਜੀ, ਅੱਜ ਸਿੱਖੀ ਖਤਰੇ ਵਿੱਚ ਹੈ। ਸਿੱਖੀ ਕਿਤੇ ਖਤਰੇ ਵਿੱਚ ਨਹੀਂ, ਜਿਹੜਾ ਸਿੱਖ ਹੈ ਉਹਨੂੰ ਕੋਈ ਖਤਰਾ ਨਹੀਂ। ਸਾਡੇ ਢਕੌਂਸ, ਸਾਡੀਆਂ ਗੋਲਕਾਂ, ਸਾਡੇ ਵਿਹਾਰ, ਸਾਡੀ ਬਿਜ਼ਨਸ, ਉਹਨੂੰ ਖਤਰਾ ਹੈ, ਦੁਕਾਨਦਾਰੀਆਂ ਨੂੰ ਖਤਰਾ ਹੈ। ਜਿਹਨੇ ਸਿੱਖ ਬਣਨਾ ਨਾ ਗੁਰੂ ਦਾ, ਉਹ ਬਾਣੀ ਪੜ੍ਹੋ, ਉਹਨੂੰ ਕੋਈ ਖਤਰਾ। ਪੂਰਾ ਸਤਿਗੁਰ ਭੇਟਿਆ, ਸਫਲ ਜਨਮ ਹਮਾਰਾ। ਗੁਰੂ ਜੀ ਕਹਿੰਦੇ ਜਿਹਨੇ ਪੂਰੇ ਸਤਿਗੁਰੂ ਜੀ ਨਾਲ ਮਿਲ ਗਿਆ ਜਿਹੜਾ, ਹੁਣ ਅਸੀਂ ਤੇ ਰੋਜ਼ ਗੁਰੂ ਨੂੰ ਮਿਲਣ ਆਉਂਦੇ ਹਾਂ ਤੇ ਸਾਡੇ ਗੁਰੂ ਜੀ ਵੀ ਪੂਰੇ ਨੇ, ਇਹਦਾ ਮਤਲਬ ਊਣਤਾਈ ਕਿੱਥੇ ਹੈ ਫਿਰ ਸਾਡੇ ਵਿੱਚ? ਆਪਾਂ ਪੜਚੋਲਦੇ ਰਹੀਏ ਨਾ ਆਪਣੇ ਆਪ ਨੂੰ, ਆਪਣੇ ਆਪ ਨੂੰ ਪੜਚੋਲਦੇ ਰਹੀਏ। ਮੈਂ ਗੁਰਦੁਆਰੇ ਆਉਣਾ, ਮੈਂ ਗੁਰਦੁਆਰੇ ਸੇਵਾ ਕਰਦਾ, ਮੈਂ ਗੁਰਦੁਆਰੇ ਦਾ ਪ੍ਰਧਾਨ ਹਾਂ, ਮੈਂ ਗੁਰਦੁਆਰੇ ਦਾ ਵਜ਼ੀਰ ਹਾਂ, ਮੈਂ ਬਹੁਤ ਵੱਡਾ ਸਿੱਖ ਹਾਂ, ਮੈਂ ਬਹੁਤ ਵੱਡਾ ਗਿਆਨੀ ਹਾਂ, ਪੱਲੇ ਕੁਝ ਵੀ ਨਹੀਂ ਰਹਿਣਾ। ਕਿਉਂਕਿ ਜੇ ਅਸੀਂ ਗੁਰੂ ਦੇ ਲੜ ਲੱਗ ਗਏ ਆ ਨਾ ਤੇ ਗੁਰੂ ਦੀ ਸ਼ਰਨ ਲੈ ਲਈਏ, ਸ਼ਬਦ ਦੀ ਸ਼ਰਨ ਲੈਣਾ ਹੀ ਗੁਰੂ ਨੂੰ ਭੇਟਣਾ ਹੈ। ਪੂਰਾ ਸਤਿਗੁਰ ਭੇਟਿਆ, ਸਫਲ ਜਨਮ ਹਮਾਰਾ। ਜਿਸ ਦਿਨ ਗੁਰੂ ਦੇ ਸ਼ਬਦ ਦੀ ਸ਼ਰਨ ਲੈ ਲਵਾਂਗੇ ਨਾ, ਇਹ ਜਨਮ ਸਫਲ ਹੋ ਜਾਊਗਾ। ਨਾਮ ਨਵੇਂ ਨਿਧ ਪਾਇਆ, ਪਰੇ ਅਕੁੱਠ ਭੰਡਾਰਾ। ਉਸ ਮਾਲਕ ਦੀ ਹੋਂਦ ਨਾਮ ਪ੍ਰਗਟ ਹੋ ਜਾਏਗਾ, ਜਿਹੜੇ ਵਿੱਚ ਅਨੇਕਾਂ ਭੰਡਾਰ ਭਰੇ ਪਏ ਹੈ, ਅਨੇਕਾਂ ਭੰਡਾਰ। ਕਿਉਂਕਿ ਸਾਰੇ ਕਿਤੇ ਦੇਖੇਗਾ ਮਾਲਕ ਹੀ ਸਭ ਕੁਝ ਹੈ, ਮਾਲਕ ਦੀ ਹੈ ਸਾਰਾ ਸਮਾਨ, ਸਾਰੇ ਭੰਡਾਰ ਉਸੇ ਦੇ ਨੇ, ਤੇ ਉਹਦੇ ਵਿੱਚ ਹੀ ਮੈਂ ਇੱਕੋ ਹੀ ਹੈ।
ਆਵੈ ਇਸ ਰਾਸੀ ਕੇ ਵਪਾਰੀਏ, ਜਿਨ੍ਹਾਂ ਨਾਮ ਪਿਆਰਾ। ਪਰ ਗੁਰੂ ਜੀ ਕਹਿੰਦੇ ਇਸ ਨਾਮ ਧਨ ਨੂੰ ਉਹੀ ਵਣਜਾਰੇ ਲੋਕ ਆਉਂਦੇ ਆ ਗੁਰੂ ਕੋਲੇ ਲੈਣ ਵਾਸਤੇ, ਜਿਨ੍ਹਾਂ ਨੂੰ ਪਰਮਾਤਮਾ ਪਿਆਰਾ ਲੱਗਦਾ ਹੈ, ਜਿਨ੍ਹਾਂ ਨੂੰ ਪਰਮਾਤਮਾ ਨਾਲ ਜਿਨ੍ਹਾਂ ਨੇ ਪਿਆਰ ਪਾਉਣਾ ਹੈ ਨਾ। ਗੁਰੂ ਜੀ ਕਹਿੰਦੇ ਇਹ ਨਾਮ ਧਨ ਗੁਰੂ ਕੋਲੋਂ ਉਹੀ ਵਣਜਾਰੇ ਲੈਣ ਆਉਂਦੇ ਆ, ਨਹੀਂ ਤੇ ਇਹ ਦੁਨਿਆਵੀ ਵਣਜਾਰਾ ਹੈ, ਇਹ ਦੁਨਿਆਵੀ ਚੀਜ਼ਾਂ ਹੀ ਮੰਗੀ ਜਾਂਦਾ ਹੈ। ਗੁਰੂ ਕੋਲੇ ਆ ਕੇ ਵੀ ਦੁਨਿਆਵੀ ਚੀਜ਼ਾਂ ਹੀ ਮੰਗੀ ਜਾਂਦਾ ਹੈ। ਦੁਨਿਆਵੀ ਚੀਜ਼ਾਂ ਤੂੰ ਆਪਣੀ ਹਿੰਮਤ ਨਾਲ ਪੈਦਾ ਕਰ ਸਕਦਾ ਹੈ, ਪਰ ਜੋ ਗਿਆਨ ਹੈ ਉਹ ਗੁਰੂ ਕੋਲੋਂ ਹੀ ਮਿਲਣਾ ਹੈ। ਪਰਮਾਤਮਾ ਦਾ ਗਿਆਨ ਗੁਰੂ ਕੋਲੋਂ। ਐਸ ਕਰਕੇ ਗੁਰੂ ਕੋਲੋਂ ਉਹ ਚੀਜ਼ ਮੰਗ ਜਿਹੜੀ ਗੁਰੂ ਦੇ ਕੋਲੇ ਸਪੈਸ਼ਲ ਹੈ। ਗੁਰਮੁਖ ਹੋਵੈ ਸੋ ਧਨ ਪਾਏ, ਤਿਨਾ ਅੰਤਰ ਸ਼ਬਦ ਵਿਚਾਰਾ। ਗੁਰੂ ਜੀ ਕਹਿੰਦੇ ਜਿਹੜਾ ਗੁਰੂ ਦੀ ਮੱਤ ਲੈ ਲਏਗਾ, ਉਹ ਇਸ ਧਨ ਨੂੰ, ਇਸ ਸਮਾਨ ਨੂੰ ਪ੍ਰਾਪਤ ਕਰ ਲਏਗਾ। ਤਿਨਾ ਅੰਤਰ ਸ਼ਬਦ ਵਿਚਾਰਾ, ਉਹ ਆਪਣੇ ਅੰਦਰ ਸ਼ਬਦ ਦਾ ਵਿਚਾਰ ਕਰਦਾ ਰਹੇਗਾ, ਯਾਨੀ ਉਹਦਾ ਦਸਵਾਂ ਦਵਾਰ ਖੁੱਲ੍ਹ ਜਾਏਗਾ। ਉਹਦੀ ਮੈਂ ਮੇਰੀ ਵਾਲੀ ਜਿਹੜੀ ਜਾਤ ਹੈ ਨਾ ਕਿ ਮੈਂ ਵੱਖਰਾ ਪਰਮਾਤਮਾ ਤੋਂ, ਇਹ ਮਿਟ ਜਾਏਗੀ, ਖਤਮ ਹੋ ਜਾਏਗੀ। ਕਿੰਨਾ ਇੱਕ ਬਰੀਕ ਜਿਹਾ ਬਸ ਸੋਚਣੀ ਹੈ ਆਪਾਂ, ਕਿੱਥੇ ਆਪਾਂ ਕੀ ਸੋਚ ਰਹੇ ਹਾਂ ਕਿ ਮੈਨੂੰ ਪਰਮਾਤਮਾ ਨੇ ਬਣਾਇਆ। ਬਣਾਉਣ ਵਾਲਾ ਤੇ ਬਣਨ ਵਾਲਾ ਦੋਨੋਂ ਲਹਿਦਾ ਲਹਿਦਾ ਹੋ ਜਾਂਦੇ ਆ। ਜਦੋਂ ਅਸੀਂ ਇਹ ਚੀਜ਼ ਸੋਚਾਂਗੇ ਕਿ ਅਸੀਂ ਮਾਲਕ ਦੇ ਵਿੱਚ ਹੀ ਬਣੇ ਹੋਏ ਹਾਂ ਤੇ ਮਾਲਕ ਸਾਡੇ ਵਿੱਚ ਹੈ, ਅਸੀਂ ਉਹਦੇ ਵਿੱਚ, ਫਿਰ ਸਾਨੂੰ ਇਹ ਭੁਲੇਖੇ ਨਿਕਲ ਜਾਣ, ਫਿਰ ਇਹ ਭੁਲੇਖਾ ਰਹਿੰਦਾ ਨਹੀਂ ਹੈ। ਭਗਤੀ ਸਾਰ ਨ ਜਾਣਨੀ ਮਨਮੁਖ ਅਹੰਕਾਰੀ। ਸਾਡੀ ਮਨ ਦੀ ਮਾਨਤਾਵਾਂ ਕੀ ਹੈ ਕਿ ਪਰਮਾਤਮਾ ਗਵਾਚਿਆ ਹੋਇਆ, ਅਸੀਂ ਉਹਨੂੰ ਭਾਲ ਰਹੇ ਹਾਂ। ਇਹ ਮਨਮੁਖ ਹੈ ਸਾਡਾ, ਅਸੀਂ ਮਨਮੁਖਤਾਈ ਹੈ ਸਾਡੀ, ਤੇ ਇਹਦੇ ਕਰਕੇ ਸਾਨੂੰ ਹੰਕਾਰ ਆ ਰਿਹਾ ਤੇ ਸਾਨੂੰ ਫਿਰ ਭਗਤੀ ਦੀ ਸਾਰ ਕਿੱਥੋਂ ਹੋਣੀ ਹੈ? ਭਗਤੀ ਹੈ ਕੀ, ਉਹਦੇ ਬਾਰੇ ਅਸੀਂ ਜਾਣਾਂਗੇ ਕਿਵੇਂ, ਕਿਉਂਕਿ ਅਸੀਂ ਤੇ ਆਪਣੇ ਹਿਸਾਬ ਨਾਲ ਸੋਚ ਰਹੇ ਹਾਂ। ਧੁਰੋਂ ਆਪ ਖੁਆਇਨ ਜੂਏ ਬਾਜੀ ਹਾਰੀ। ਪਰ ਗੁਰੂ ਜੀ ਕਹਿੰਦੇ ਉਹਨਾਂ ਦੇ ਕੀ ਵੱਸ ਹੈ, ਮਾਲਕ ਨੇ ਹੀ ਇਸ ਮਾਇਆ ਠੱਗੂ ਵਾਲੀ ਨੂੰ ਪਾ ਕੇ ਉਹਨਾਂ ਨੂੰ ਵਿਛੋੜਿਆ ਹੋਇਆ ਤੇ ਇਹ ਜੂਏ ਵਿੱਚ ਆਪਣਾ ਜਨਮ ਹਾਰ ਗਏ ਆ। ਜਿਵੇਂ ਜੁਆਰੀ ਕਦੇ ਜਿੱਤ ਨਹੀਂ ਨਾ ਸਕਦਾ, ਇਸ ਤਰ੍ਹਾਂ ਉਹ ਆਪਣਾ ਜੀਵਨ ਹਾਰ ਗਿਆ। ਬਿਨ ਪਿਆਰੇ ਭਗਤ ਨ ਹੋਵਈ, ਨਾ ਸੁਖ ਹੋਏ ਸਰੀਰ। ਜੇ ਕਹਿੰਦੇ ਗੁਰੂ ਜੀ ਕਹਿੰਦੇ ਪਰਮਾਤਮਾ ਵਾਸਤੇ ਹਿਰਦੇ ਵਿੱਚ ਪਿਆਰ ਨਹੀਂ ਨਾ ਹੈ ਤੇ ਫਿਰ ਭਗਤੀ ਹੋ ਹੀ ਨਹੀਂ ਸਕਦੀ ਤੇ ਨਾ ਹੀ ਆਤਮਿਕ ਆਨੰਦ ਇਸ ਸਰੀਰ ਵਿੱਚ ਆ ਸਕਦਾ ਹੈ। ਹੁਣ ਦੇਖੋ ਨਾ, ਅਸੀਂ ਪ੍ਰੇਮਾ ਭਗਤੀ ਦੀ ਬਜਾਏ ਹਠ ਧਰਮੀ ਦੀ ਭਗਤੀ ਕਰਦੇ ਹਾਂ। ਹਰ ਇੱਕ ਚੀਜ਼ ਅਸੀਂ ਆਪਣੇ ਹਠ ਨਾਲ ਕਰ ਰਹੇ ਹਾਂ।
ਆਪਦੇ ਹੱਥ ਨਾਲ ਕਰ ਰਹੇ ਹਾਂ। ਹਰ ਇੱਕ ਚੀਜ਼, ਆਹ ਕੰਮ ਇੰਨੇ ਘੰਟਿਆਂ 'ਚ ਕਰਨਾ ਹੈ, ਆਹ ਕੰਮ ਇੰਨੇ ਦਿਨਾਂ 'ਚ ਕਰਨਾ ਹੈ, ਆਹ ਕੰਮ ਫਲਾਣੇ ਦਿਨ ਹੀ ਕਰਨਾ ਹੈ, ਇਹਦਾ ਆਹ ਮਹੂਰਤ ਹੈਗਾ, ਇੰਨੀਆਂ ਘੜੀਆਂ ਇੰਨੇ ਮਿੰਟਾਂ 'ਤੇ ਇਹ ਕੰਮ ਕਰਨਾ ਹੈ, ਨਹੀਂ ਤੇ ਮਹੂਰਤ ਨਿਕਲ ਜਾਏਗਾ। ਇਹ ਸਾਡੀਆਂ ਸਾਰੀਆਂ ਮਨਮੱਖਤਾਂ ਜੋ ਉਹ ਮਾਲਕ ਸਾਡੇ ਤੋਂ ਕਰਾ ਰਿਹਾ ਅਸੀਂ ਕਰੀ ਜਾ ਰਹੇ ਹਾਂ। ਸਹਿਜ ਹੋ ਜਾਈਏ, ਚੱਲਦਾ ਰਹਿਣ ਦੇ ਇਸ ਨੂੰ, ਚੱਲ ਰਿਹਾ ਹੈ ਜੀਵਨ, ਤੇ ਉਸ ਮਾਲਕ ਦੇ ਹੁਕਮ ਨੂੰ ਸਮਝਦੇ ਜਾਈਏ ਤੇ ਉਹਦੇ ਮੁਤਾਬਕ ਜੁੜਦੇ ਜਾਈਏ। ਪ੍ਰੇਮ ਪਦਾਰਥ ਪਾਈਐ ਗੁਰ ਭਗਤੀ ਮਨ ਧੀਰ। ਗੁਰੂ ਜੀ ਕਹਿੰਦੇ ਜਿਹਨੂੰ ਇਹ ਪ੍ਰੇਮ, ਗੁਰੂ ਪਰਮਾਤਮਾ ਦੇ ਪ੍ਰੇਮ ਰੂਪੀ ਪਦਾਰਥ ਮਿਲ ਗਿਆ ਨਾ, ਪਰ ਮਿਲੇਗਾ ਕਿੱਥੋਂ? ਗੁਰੂ ਕੋਲੋਂ। ਗੁਰੂ ਦੀ ਸ਼ਰਨ ਲੈਣੀ ਪਏਗੀ ਤਾਂ ਮਨ ਵਿੱਚ ਧੀਰ ਜਾਏਗਾ, ਤਾਂ ਮਨ ਸਹਿਜ ਵਿੱਚ ਜਾਏਗਾ, ਤੇ ਸਹਿਜ ਵਿੱਚ ਗਿਆ ਹੋਇਆ ਮਨ ਹੀ ਪਰਮਾਤਮਾ ਦੇ ਕੋਲ ਹੁੰਦਾ ਹੈ। ਜਿਸ ਨੂੰ ਭਗਤ ਕਰਾਏ ਸੋ ਕਰੈ ਗੁਰ ਸ਼ਬਦ ਵਿਚਾਰ। ਗੁਰੂ ਜੀ ਕਹਿੰਦੇ ਜਿਸ ਨੂੰ ਵੀ ਮਾਲਕ ਕਿਰਪਾ ਕਰਦਾ ਨਾ, ਉਹੀ ਗੁਰੂ ਦੇ ਸ਼ਬਦ ਨੂੰ ਵਿਚਾਰ ਕੇ ਪਰਮਾਤਮਾ ਦੀ ਭਗਤੀ ਕਰਦਾ। ਹੁਣ ਦੇਖੋ ਵਾਰ-ਵਾਰ ਗੁਰੂ ਜੀ ਕੀ ਕਹਿ ਰਹੇ ਆ, ਗੁਰੂ ਸ਼ਬਦ ਵਿਚਾਰ ਕੇ। ਵਾਰ-ਵਾਰ ਕਹਿ ਰਹੇ ਨਾ, ਆਪਾਂ ਰੋਜ਼ ਬਾਣੀ ਪੜ੍ਹਦੇ ਹਾਂ, ਰੋਜ਼ ਇੱਕ ਸ਼ਬਦ ਦਾ ਵਿਚਾਰ ਕਰਦੇ ਹਾਂ। ਸਾਨੂੰ ਰੋਜ਼ ਹੀ ਗੁਰੂ ਜੀ ਕਹਿੰਦੇ ਹੈ ਕਿ ਗੁਰੂ ਦੇ ਸ਼ਬਦ ਦੇ ਵਿਚਾਰ ਨਾਲ ਹੀ ਪਰਮਾਤਮਾ ਨਾਲ ਜੁੜਿਆ ਜਾ ਸਕਦਾ। ਹੁਣ ਅਸੀਂ ਗੁਰੂ ਦੇ ਸ਼ਬਦ ਨੂੰ ਵਿਚਾਰਨਾ ਹੈ, ਅਸੀਂ ਕੀ ਕਰ ਰਹੇ ਸਮਝੋ। ਹਿਰਦੈ ਏਕੋ ਨਾਮ ਵਸੈ ਹਉਮੈ ਦੁਵਿਧਾ ਮਾਰ। ਜਦੋਂ ਗੁਰੂ ਜੀ ਕਹਿੰਦੇ ਗੁਰੂ ਦੇ ਸ਼ਬਦ ਨੂੰ ਵਿਚਾਰ ਕਰੋਗੇ ਨਾ, ਫਿਰ ਕੀ ਹੋਏਗਾ? ਹਉਮੈ, ਜਿਹੜਾ ਮੈਂ ਆ, ਮੈਂ ਵੱਖਰਾ ਮਾਲਕ ਤੋਂ, ਮੈਂ ਲਹਿਦਾ ਆਇਆ ਹੋਇਆ ਇੱਥੇ, ਮੈਂ ਇਹਨੂੰ ਆਪਣ ਪੈਦਾ ਹੋਇਆ, ਮੈਂ ਮਰਾਂਗਾ, ਮੈਂ ਇਹ ਕਰਾਂਗਾ, ਮੈਂ ਸੁਰਗ ਜਾਵਾਂਗਾ, ਮੈਂ ਨਰਕ ਜਾਵਾਂਗਾ, ਮੈਂ ਇਹ ਕਰਾਂਗਾ, ਵੱਖਰੀ ਹੋਂਦ ਆਪਣੀ ਬਣਾਈ ਹੋਈ ਹੈ। ਗੁਰੂ ਜੀ ਕਹਿੰਦੇ ਇਹ ਦੁਵਿਧਾ ਦੀ ਮਾਰ ਤੇਰੇ ਉੱਤੇ ਪਈ ਹੋਈ ਹੈ, ਤੇ ਜਦੋਂ ਤੂੰ ਇਸ ਨੂੰ ਮਾਰ ਲਏਗਾ ਨਾ ਦੁਵਿਧਾ ਨੂੰ, ਇਹ ਮੈਂ ਮੇਰੀ ਨੂੰ, ਤੇ ਉਹ ਪਰਮਾਤਮਾ ਦੀ ਯਾਦ ਤੇਰੇ ਅੰਦਰ ਵਸ ਜਾਏਗੀ, ਉਹ ਤੈਨੂੰ ਮਿਲ ਜਾਏਗਾ, ਇੱਕਦਮ ਮਿਲ ਜਾਏਗਾ, ਯਕਦਮ, ਜਿਸ ਦਿਨ ਤੂੰ ਇਹਨੂੰ ਖਤਮ ਕਰ ਦੇਂਗਾ।
ਭਗਤਾਂ ਕੀ ਜਤ ਪਤ ਏਕੋ ਨਾਮ ਹੈ, ਆਪੇ ਲਏ ਸਵਾਰ।
ਜਿਹੜੇ ਪਰਮਾਤਮਾ ਦੀ ਭਗਤੀ ਵਿੱਚ ਜੁੜ ਜਾਂਦੇ ਆ ਨਾ, ਉਹਨਾਂ ਵਾਸਤੇ ਸਭ ਕੁਝ ਪਰਮਾਤਮਾ ਦਾ ਨਾਮ ਹੀ ਹੈ, ਤੇ ਉਹ ਮਾਲਕ ਆਪ ਹੀ ਉਹਨਾਂ ਨੂੰ ਸਵਾਰ ਲੈਂਦਾ ਹੈ, ਸੋਹਣੇ ਬਣਾ ਦਿੰਦਾ ਹੈ, ਉਹਨਾਂ ਨੂੰ ਸਮਝ ਵਿੱਚ ਆ ਜਾਂਦੀ ਹੈ ਗੱਲ ਇਹ ਜੋ ਗੁਰੂ ਜੀ ਕਹਿ ਰਹੇ ਹੈ।
ਸਦਾ ਸਰਣਾਈ ਤਿਸ ਕੀ, ਜਿਉ ਪਾਵੇ ਤਉ ਕਾਰਜ ਸਾਰ।
ਉਹ ਹਮੇਸ਼ਾ ਫਿਰ ਮਾਲਕ ਦੇ ਹੁਕਮ ਵਿੱਚ ਰਹਿੰਦੇ ਹੈ।
ਜਿਵੇਂ ਮਾਲਕ ਨੂੰ ਚੰਗਾ ਲੱਗਦਾ ਹੈ, ਉਸ ਤਰ੍ਹਾਂ ਉਹਨਾਂ ਦੇ ਹਰੇਕ ਕੰਮ ਸਿਰੇ ਚੜ੍ਹਦੇ ਜਾਂਦੇ ਹੈ। ਉਹ ਮਾਲਕ ਦੀ ਯਾਦ ਵਿੱਚ ਜੁੜੇ ਰਹਿੰਦੇ ਆ ਹਮੇਸ਼ਾ, ਉਹਦੀ ਹੋਂਦ ਨੂੰ ਮੰਨ ਕੇ, ਮਹਿਸੂਸ ਕਰਕੇ ਤੁਰਦੇ ਆ। ਇਹ ਹੈ ਉਹ ਭਗਤੀ ਜਿਹੜੀ ਬਾਬਾ ਨਾਨਕ ਜੀ ਦੱਸ ਰਹੇ ਆ। ਤੇ ਐਸ ਕਰਕੇ ਸਾਡੀ ਜਿਹੜੀ ਗੁਰੂ ਨਾਨਕ ਸਾਹਿਬ ਜੀ ਵੱਲੋਂ ਦੱਸੀ ਹੋਈ ਭਗਤੀ ਜੇ ਅਸੀਂ ਕਰੀਏ ਤੇ ਨਿਰੋਲ ਹੈ, ਨਿਰਾਲੀ ਹੈ, ਵਿਸ਼ੇਸ਼ ਹੈ, ਕਿਉਂਕਿ ਇਸ ਤਰ੍ਹਾਂ ਤਾਂ ਕੋਈ ਵੀ ਨਹੀਂ ਸਮਝ ਰਿਹਾ। ਸਾਰੇ ਇਹ ਭਗਤੀ ਕਰ ਰਹੇ ਆ ਕਿ ਮੈਂ ਪਰਮਾਤਮਾ ਨੂੰ ਪਾਉਣ ਦੀ ਕੋਸ਼ਿਸ਼ ਕਰ ਰਿਹਾ। ਗੁਰੂ ਜੀ ਕਹਿੰਦੇ ਉਹ ਤੇ ਤੇਰੇ ਕੋਲ ਹੈ, ਤੇਰੇ ਅੰਦਰ ਹੈ, ਤੈਨੂੰ ਚਲਾ ਰਿਹਾ ਉਹ, ਤੂੰ ਉਹਦੇ ਨਾਲ ਜੁੜ ਜਾ।
ਭਗਤ ਨਿਰਾਲੀ ਅੱਲਾ ਦੀ, ਜਾਪੈ ਗੁਰ ਵਿਚਾਰ।
ਇਹ ਵਿਸ਼ੇਸ਼ ਭਗਤੀ, ਪ੍ਰੇਮਾ ਭਗਤੀ ਉਸ ਪਰਮਾਤਮਾ ਦੀ, ਗੁਰੂ ਜੀ ਕਹਿੰਦੇ ਜਾਪੈ ਗੁਰ ਵਿਚਾਰ, ਗੁਰੂ ਦੀ ਵਿਚਾਰ ਨਾਲ ਸਮਝ ਆਊਗੀ। ਜਦੋਂ ਅਸੀਂ ਬਾਣੀ ਨੂੰ ਸਮਝਣਾ ਸ਼ੁਰੂ ਕਰਦੇ ਹਾਂ ਨਾ, ਤੇ ਪਰਮਾਤਮਾ ਨੂੰ ਸਮਝਣਾ ਸ਼ੁਰੂ ਕਰਦੇ ਹਾਂ। ਜਾਪੈ ਗੁਰ ਵਿਚਾਰ। ਹੁਣ ਫਿਰ ਗੁਰੂ ਜੀ ਤੇ ਬਾਣੀ ਦੇ ਵਿਚਾਰ ਦੀ ਗੱਲ ਕਰ ਰਹੇ ਹੈ। ਅਸੀਂ ਬਾਣੀ ਨੂੰ ਕਰਮ ਕਾਂਡਾਂ ਨਾਲ ਜੋੜਿਆ ਹੋਇਆ ਹੈ, ਅਸੀਂ ਕਰਮ ਕਾਂਡ ਕਰਨ ਲੱਗੇ ਹੋਏ ਹਾਂ ਬਾਣੀ ਦੇ ਨਾਲ ਜੁੜੇ। ਜਦੋਂ ਕਿ ਗੁਰੂ ਜੀ ਉਹਨਾਂ ਕਰਮ ਕਾਂਡਾਂ ਨੂੰ ਕੱਟਣ ਵਾਸਤੇ ਆਏ ਸੀ ਤੇ ਉਹਨਾਂ ਨੇ ਕੱਟਿਆ। ਅੱਜ ਸਾਡੇ ਨਾਲ ਹੀ ਨਹੀਂ ਨਾ ਬਾਬਾ ਨਾਨਕ ਜੀ, ਅੱਜ ਸ਼ਬਦ ਰੂਪ ਵਿੱਚ ਸਾਡੇ ਕੋਲ ਹਾਜ਼ਰ ਨਾਜ਼ਰ ਨੇ ਸਾਡੇ ਕੋਲ। ਸਤਿਗੁਰ ਮੇਰਾ ਸਦਾ ਹੈ ਨਾਲੇ। ਸਾਡੇ ਗੁਰੂ ਜੀ ਤੇ ਐਸੇ ਗੁਰੂ ਜੀ ਨੇ, ਸ਼ਬਦ ਗੁਰੂ ਨੇ, ਜਿਹੜੇ ਹਮੇਸ਼ਾ ਸਾਡੇ ਨਾਲ। ਆਕਾਰ ਨਹੀਂ ਹੈ ਕਿ ਚਲੇ ਜਾਏਗਾ ਕਿਤੇ ਜਾਂ ਕਿਤੇ ਉਹਨੂੰ ਗਲਤੀ ਲੱਗ ਜਾਏਗੀ ਜਾਂ ਕੋਈ ਊਣਤਾਈ ਆ ਜਾਏਗੀ। ਨਾ ਨਾ, ਸ਼ਬਦ ਗੁਰੂ ਦੇ ਵਿੱਚ ਕੀ ਊਣਤਾਈ ਆਉਣੀ ਹੈ?
ਨਾਨਕ ਨਾਮ ਹਿਰਦੈ ਵਸੈ, ਭੈ ਭਗਤੀ ਨਾਮ ਸਵਾਰ।
ਹੇ ਨਾਨਕ ਜੀ ਕਹਿ ਰਹੇ ਆ, ਜਿਸ ਵੀ ਮਨੁੱਖ ਦੇ ਵਿੱਚ ਪ੍ਰਭੂ ਦਾ ਨਾਮ ਆ ਵਸਦਾ ਹੈ ਤੇ ਉਹ ਫਿਰ ਪ੍ਰਭੂ ਦੀ ਭਗਤੀ ਡਰ ਤੇ ਅਦਬ ਵਿੱਚ ਰਹਿ ਕੇ ਕਰਦਾ ਹੈ, ਜਾਣੀ ਹੁਕਮ ਰਜਾਈ ਚੱਲਦਾ। ਬਾਣੀ ਸਾਰੀ ਨਾ, ਜਿਹੜੀ ਬਾਣੀ ਦਾ ਬੇਸ ਹੈ, ਆਧਾਰ ਹੈ, ਉਹ ਇਹੀ ਹੈ ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ।